ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬੰਦਾ ਆਪਦੀ ਘਰਵਾਲੀ ਤੇ ਇੱਕ ਬੱਚੇ ਨਾਲ ਰਹਿੰਦਾ ਸੀ। ਉਹ ਬੰਦਾ ਨੌਕਰੀ ਕਰਦਾ ਸੀ ਅਤੇ ਉਹਦੀ ਘਰਵਾਲੀ ਘਰ ਦੇ ਕੰਮ ਕਰਦੀ ਸੀ। ਇੱਕ ਦਿਨ ਉਸ ਬੰਦੇ ਦੀ ਘਰਵਾਲੀ ਘਰ ਦੀ ਸਾਫ਼ ਸਫਾਈ ਕਰ ਰਹੀ ਸੀ, ਪਰ ਉਹਨੇ ਅਚਾਨਕ ਦੇਖਿਆ ਉਹਦੇ ਘਰ ਦੇ ਸਾਹਮਣੇ ਤਿੰਨ ਸੰਤ ਬੈਠੇ ਹਨ। ਉਹਨਾਂ ਸੰਤਾਂ ਨੂੰ ਦੇਖ ਕੇ ਉਹਦੀ ਘਰਵਾਲੀ ਨੇ ਸੋਚਿਆ ਕਿ ਮੈਂ ਇਹਨਾਂ ਸੰਤਾਂ ਨੂੰ ਰੋਟੀ ਖਵਾ ਦਿੰਦੀ ਹਾਂ, ਮੈਨੂੰ ਵੀ ਪੁੰਨ ਲੱਗੂਗਾ। ਇਹ ਸੋਚ ਕੇ ਉਸ ਬੰਦੇ ਦੀ ਘਰਵਾਲੀ ਨੇ ਸੰਤਾਂ ਨੂੰ ਆਵਾਜ਼ ਮਾਰੀ ਕਿ ਬਾਬਾ ਜੀ, ਸਾਡੇ ਘਰ ਆਓ, ਸਾਡੇ ਘਰ ਰੋਟੀ ਛਕ ਲਓ, ਮੈਨੂੰ ਵੀ ਥੋੜ੍ਹਾ ਪੁੰਨ ਖੱਟ ਲੈਣ ਦਿਓ। ਇੰਨਾ ਸੁਣ ਕੇ ਉਹਨਾਂ 'ਚੋਂ ਇੱਕ ਸੰਤ ਬੋਲਿਆ, ਬੀਬਾ ਜੀ, ਕੀ ਤੁਹਾਡੇ ਘਰ ਵਾਲੇ ਘਰ ਵਿੱਚ ਹਨ? ਇਹ ਸੁਣ ਕੇ ਔਰਤ ਬੋਲੀ, ਨਹੀਂ ਜੀ, ਮੇਰੇ ਪਤੀ ਇਸ ਟਾਈਮ ਮੇਰੇ ਘਰ ਵਿੱਚ ਨਹੀਂ ਸਨ, ਉਹ ਇਸ ਟਾਈਮ ਆਪਦੀ ਡਿਊਟੀ ਕਰ ਰਹੇ ਨੇ, ਆਪਦੇ ਦਫ਼ਤਰ ਗਏ ਹੋਏ ਨੇ। ਫਿਰ ਉਹਨਾਂ 'ਚੋਂ ਇੱਕ ਸੰਤ ਬੋਲਿਆ, ਜਦੋਂ ਤੁਹਾਡੇ ਪਤੀ ਘਰ ਹੋਣਗੇ, ਅਸੀਂ ਉਦੋਂ ਹੀ ਤੁਹਾਡੇ ਘਰ ਆਵਾਂਗੇ। ਫਿਰ ਉਸ ਸ਼ਾਮ ਨੂੰ ਜਦੋਂ ਉਸ ਔਰਤ ਦਾ ਪਤੀ ਘਰ ਆਉਂਦਾ ਹੈ ਤਾਂ ਔਰਤ ਸਾਰੀ ਗੱਲ ਆਪਦੇ ਪਤੀ ਨੂੰ ਦੱਸਦੀ ਹੈ। ਇਹ ਸੁਣ ਕੇ ਉਸ ਔਰਤ ਦਾ ਪਤੀ ਕਹਿੰਦਾ ਹੈ, ਜਾ ਭੱਜ ਕੇ ਉਹਨਾਂ ਸੰਤਾਂ ਨੂੰ ਹੁਣ ਬੁਲਾ ਲਿਆ ਤੇ ਉਹਨਾਂ ਸੰਤਾਂ ਨੂੰ ਕਹਿ ਕਿ ਹੁਣ ਮੇਰੇ ਪਤੀ ਘਰ ਆ ਗਏ ਨੇ, ਹੁਣ ਤੁਸੀਂ ਮੇਰੇ ਘਰ ਆ ਸਕਦੇ ਹੋ। ਇਹ ਸੁਣ ਕੇ ਪਤੀ ਭੱਜ ਕੇ ਗਈ ਅਤੇ ਸੰਤਾਂ ਨੂੰ ਬੜੇ ਸਤਿਕਾਰ ਨਾਲ ਅੰਦਰ ਆਉਣ ਲਈ ਕਿਹਾ। ਜਦੋਂ ਉਹਨਾਂ ਸੰਤਾਂ ਨੂੰ ਪਤਨੀ ਨੇ ਘਰ ਆਉਣ ਲਈ ਕਿਹਾ, ਉਹਨਾਂ 'ਚੋਂ ਇੱਕ ਸੰਤ ਬੋਲਿਆ, ਅਸੀਂ ਕਦੇ ਵੀ ਇਕੱਠੇ ਇੱਕ ਘਰ ਵਿੱਚ ਨਹੀਂ ਜਾਂਦੇ। ਇਹ ਸੁਣ ਕੇ ਉਸ ਔਰਤ ਨੇ ਕਿਹਾ, ਕਿਉਂ ਬਾਬਾ ਜੀ? ਉਸ ਸੰਤ ਨੇ ਕਿਹਾ, ਅਸੀਂ ਤਿੰਨ ਸੰਤ ਹਾਂ। ਜੋ ਬੋਲ ਰਿਹਾ ਸੀ ਉਹਨੇ ਕਿਹਾ, ਮੇਰਾ ਨਾਮ ਧਨ ਹੈ, ਅਤੇ ਦੂਜੇ ਸੰਤਾਂ ਵੱਲ ਇਸ਼ਾਰਾ ਕਰਕੇ ਕਹਿੰਦਾ ਹੈ ਕਿ ਇਹਨਾਂ 'ਚੋਂ ਇੱਕ ਸੰਤ ਦਾ ਨਾਮ ਤਾਂ ਹੈਗਾ ਸਫਲਤਾ, ਦੂਜੇ ਦਾ ਨਾਮ ਹੈਗਾ ਪ੍ਰੇਮ। ਸਾਡੇ ਤਿੰਨਾਂ ਵਿੱਚੋਂ ਇੱਕ ਹੀ ਤੁਹਾਡੇ ਘਰ ਵਿੱਚ ਆ ਸਕਦਾ ਹੈ। ਤੁਸੀਂ ਆਪਦੇ ਪਤੀ ਨਾਲ ਸਲਾਹ ਮਸ਼ਵਰਾ ਕਰ ਲਓ ਤੇ ਦੱਸੋ ਸਾਨੂੰ, ਸਾਡੇ 'ਚੋਂ ਕਿਹੜਾ ਸੰਤ ਤੁਹਾਡੇ ਘਰ ਆਉਣਾ ਚਾਹੀਦਾ ਹੈ। ਇਹ ਸੁਣ ਕੇ ਉਸ ਔਰਤ ਨੇ ਆਪਦੇ ਪਤੀ ਨਾਲ ਸਲਾਹ ਕੀਤੀ। ਇਹ ਸੁਣ ਕੇ ਪਤੀ ਬੜਾ ਖੁਸ਼ ਹੋਇਆ, ਅੱਛਾ ਜੇ ਇਹ ਗੱਲ ਹੈ ਤਾਂ ਆਪਾਂ ਧਨ ਨੂੰ ਹੀ ਅੰਦਰ ਲੈ ਆਉਣੇ ਆ, ਧਨ ਆਊਗਾ ਤਾਂ ਆਪਣੇ ਘਰੇ ਖੁਸ਼ੀਆਂ ਆਪੇ ਹੀ ਆ ਜਾਣਗੀਆਂ। ਲੇਕਿਨ ਪਤਨੀ ਕਹਿੰਦੀ ਹੈ, ਨਹੀਂ, ਮੈਨੂੰ ਲੱਗਦਾ ਆਪਾਂ ਨੂੰ ਸਫਲਤਾ ਵਾਲੇ ਸੰਤ ਨੂੰ ਹੀ ਅੰਦਰ ਬੁਲਾਉਣਾ ਚਾਹੀਦਾ ਹੈ। ਜੇ ਸਫਲਤਾ ਆਊਗੀ ਤਾਂ ਆਪਣਾ ਜੀਵਨ ਆਪਣੇ ਆਪ ਹੀ ਸੁਖਾਲਾ ਹੋ ਜਾਊਗਾ। ਦੋਨੋਂ ਪਤੀ ਪਤਨੀ ਜਦੋਂ ਸਲਾਹ ਕਰ ਰਹੇ ਸਨ, ਇਹ ਸਭ ਉਹਨਾਂ ਦਾ ਬੇਟਾ ਵੀ ਸੁਣ ਰਿਹਾ ਸੀ। ਇਹ ਸੁਣ ਕੇ ਉਹਨਾਂ ਦਾ ਬੇਟਾ ਬੋਲਿਆ ਵੀ ਡੈਡੀ ਜੀ, ਮੈਨੂੰ ਲੱਗਦਾ ਆਪਾਂ ਨੂੰ ਆਪਣੇ ਘਰ ਵਿੱਚ ਪ੍ਰੇਮ ਵਾਲੇ ਸੰਤ ਨੂੰ ਹੀ ਸੱਦਾ ਦੇਣਾ ਚਾਹੀਦਾ ਹੈ। ਜੇਕਰ ਘਰ ਵਿੱਚ ਪ੍ਰੇਮ ਆਊਗਾ ਤਾਂ ਸਫਲਤਾ ਵੀ ਆਪਣੇ ਆਪ ਆਊਗੀ ਤੇ ਧਨ ਵੀ ਆਪਣੇ ਆਪ ਹੀ ਆ ਜਾਊਗਾ, ਕਿਉਂਕਿ ਡੈਡੀ ਜੀ, ਪਿਆਰ ਤੋਂ ਵੱਧ ਕੇ ਕੁਝ ਵੀ ਨਹੀਂ ਆ। ਆਪਾਂ ਨੂੰ ਪ੍ਰੇਮ ਨੂੰ ਹੀ ਘਰ ਵਿੱਚ ਬੁਲਾਉਣਾ ਚਾਹੀਦਾ ਹੈ। ਬੱਚੇ ਦੀ ਗੱਲ ਸੁਣ ਕੇ ਦੋਨੋਂ ਮਾਂ-ਬਾਪ ਵੀ ਬੱਚੇ ਦੀ ਗੱਲ ਨਾਲ ਸਹਿਮਤ ਹੋ ਗਏ ਅਤੇ ਉਹਨਾਂ ਨੇ ਪ੍ਰੇਮ ਵਾਲੇ ਸੰਤ ਨੂੰ ਘਰ ਵਿੱਚ ਆਦਰ ਸਹਿਤ ਆਉਣ ਲਈ ਕਿਹਾ। ਪਤਨੀ ਬੋਲੀ ਕਿ ਤੁਹਾਡੇ ਚੋਂ ਜਿਹਦਾ ਨਾਮ ਵੀ ਪ੍ਰੇਮ ਹੈ, ਉਹ ਸਾਡੀ ਕਿਰਪਾ ਕਰਕੇ ਸਾਡੇ ਘਰ ਵਿੱਚ ਆਓ, ਇੱਜ਼ਤ ਮਾਣ ਨਾਲ ਰੋਟੀ ਛਕੋ।
ਜਦੋਂ ਹੀ ਪ੍ਰੇਮ ਨਾਮ ਦੇ ਸੰਤ ਨੇ ਉਹਨਾਂ ਦੇ ਘਰ ਦੀ ਔਰ ਚੱਲਣਾ ਸ਼ੁਰੂ ਕੀਤਾ, ਜਿਹੜੇ ਦੂਜੇ ਦੋ ਸੰਤ ਸੀ ਉਹ ਵੀ ਉਹਦੇ ਪਿੱਛੇ-ਪਿੱਛੇ ਚੱਲਣ ਲੱਗੇ। ਇਹ ਦੇਖ ਕੇ ਪਤਨੀ ਹੈਰਾਨ ਹੋ ਗਈ ਤੇ ਪੁੱਛਣ ਲੱਗੀ, ਮੈਂ ਤਾਂ ਸਿਰਫ ਇੱਕ ਸੰਤ ਨੂੰ ਹੀ ਘਰ ਵਿੱਚ ਵੜਨ ਲਈ ਕਿਹਾ ਹੈ, ਤੁਸੀਂ ਦੋ ਕਿਸ ਲਈ ਪਿੱਛੇ ਆ ਰਹੇ ਹੋ? ਇਹ ਸੁਣ ਕੇ ਪ੍ਰੇਮ ਵਾਲਾ ਸੰਤ ਬੋਲਿਆ, ਬੀਬੀ ਜੀ, ਜੇਕਰ ਤੁਸੀਂ ਸਫਲਤਾ ਜਾਂ ਧਨ ਵਿੱਚੋਂ ਇੱਕ ਨੂੰ ਆਪਦੇ ਘਰੇ ਬੁਲਾਇਆ ਹੁੰਦਾ ਤਾਂ ਤੁਹਾਡੇ ਨਾਲ ਸਿਰਫ ਇੱਕ ਹੀ ਸੰਤ ਜਾਂਦਾ, ਪਰ ਤੁਸੀਂ ਪ੍ਰੇਮ ਵਾਲੇ ਸੰਤ ਨੂੰ ਘਰ ਵਿੱਚ ਬੁਲਾਇਆ ਹੈ ਤੇ ਜਿੱਥੇ ਪ੍ਰੇਮ ਜਾਂਦਾ ਹੈ ਉੱਥੇ ਸਫਲਤਾ ਤੇ ਧਨ ਆਪਣੇ ਆਪ ਹੀ ਚਲਾ ਜਾਂਦਾ ਹੈ, ਕਿਉਂਕਿ ਪ੍ਰੇਮ ਕਦੇ ਵੀ ਕਿਸੇ ਵੀ ਘਰ ਵਿੱਚ ਇਕੱਲਾ ਨਹੀਂ ਜਾਂਦਾ, ਉਹਦੇ ਪਿੱਛੇ ਪਿੱਛੇ ਧਨ ਤੇ ਸਫਲਤਾ ਵੀ ਆਉਂਦੇ ਹਨ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿੱਥੇ ਪ੍ਰੇਮ ਹੁੰਦਾ ਹੈ ਉੱਥੇ ਸਫਲਤਾ ਅਤੇ ਧਨ ਆਪਣੇ ਆਪ ਆ ਜਾਂਦੇ ਹਨ। ਸੱਚਾ ਪ੍ਰੇਮ ਕਦੇ ਵੀ ਇਕੱਲਾ ਨਹੀਂ ਹੁੰਦਾ, ਉਹ ਸਾਡੇ ਜੀਵਨ ਨੂੰ ਸੰਪੂਰਨ ਬਣਾਉਂਦਾ ਹੈ। ਜਦੋਂ ਤੁਸੀਂ ਪ੍ਰੇਮ ਦੇ ਰਸਤੇ ਤੇ ਚੱਲਦੇ ਹੋ ਤਾਂ ਸਾਰੀਆਂ ਚੀਜ਼ਾਂ ਸੋਹਣੀਆਂ ਹੋ ਜਾਂਦੀਆਂ ਹਨ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਊਗੀ। ਅਗਰ ਕਹਾਣੀ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਦੇ ਦੋਸਤ ਮਿੱਤਰਾਂ ਨਾਲ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹੋ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।